ACP ਨਾਰਥ ਤੇ SHO ਸਲੇਮ ਡਾਬਰੀ ਦੀ ਟੀਮ ਵੱਲੋਂ ਜਿਹੜਾ ਜਿਹੜਾ ਮਰਡਰ ਜਿਹੜਾ ਹੋਇਆ ਸੀਗਾ ਉਹਨੂੰ ਅਸੀਂ ਜਿਹੜਾ ਕ੍ਰੈਕ ਕੀਤਾ ਸਾਡੇ ਕੋਲ ਬੇਸਿਕਲੀ ਮਤਲਬ ਦੱਸਦਾ ਕਿ ਸਟਾਰਟ ਕਿਵੇਂ ਹੋਇਆ ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਪਹਿਲਾਂ ਆਈ ਸੀ ਕਿ ਇੱਕ ਜਿਹੜਾ ਬੰਦਾ ਹੈਗਾ ਜਿਹਦਾ ਨਾਮ ਦਵਿੰਦਰ ਕੁਮਾਰ ਹੈ ਕਿ ਉਹ ਬੰਬੇ ਤੋਂ ਆਜਦਾ ਸਾਡੇ ਵੱਲੋਂ ਉਹਨਾਂ ਦੇ ਪਰਿਵਾਰ ਵੱਲੋਂ ਇਨਫੋਰਮੇਸ਼ਨ ਆਈ ਸੀ ਕਿ ਉਹ ਮਿਸਿੰਗ ਹੈ ਤਾਂ ਇਮੀਡੀਏਟਲੀ ਸਾਡੇ ਵੱਲੋਂ ਜਿਹੜਾ ਪਹਿਲਾਂ ਮਿਸਿੰਗ ਦੀ ਜਿਹੜੀ ਐਫਆਈਆਰ ਹੈ ਉਹ ਰਜਿਸਟਰ ਕੀਤੀ ਗਈ ਉਸ ਤੋਂ ਬਾਅਦ ਜਦੋਂ ਅਸੀਂ ਉਹਦੇ ਟੀਮਸ ਲਗਾਈਆਂ ਭਾਲ ਕਰਨ ਲਈ ਤਾਂ ਸਾਨੂੰ ਕੱਲ ਮਾਰਨਿੰਗ ਜਿਹੜੀ ਉਹਦੇ ਆਪਾਂ ਕਹਿ ਸਕਦੇ ਹਾਂ ਕਿ ਕੱਟੀ ਹੋਈ ਬਾਡੀ ਜਿਹੜੀ ਕਿ 6 ਪਾਰਟਸ ਦੇ ਵਿੱਚ ਕੱਟੀ ਹੋਈ ਸੀਗੀ ਜਿਹ ਚ ਉਹਦੀਆਂ ਲੈਗਸ ਦੋਨੋਂ ਅਲੱਗ ਸੀਗੀਆਂ ਦੋਨੋਂ ਆਰਮਸ ਅੱਡ ਸੀਗੀਆਂ ਜਿਹੜਾ ਉਹਦਾ ਹੈੱਡ ਸੀਗਾ ਉਹ ਅੱਡ ਕਿਤੇ ਹੋਰ ਥਾਂ ਤੇ ਪਿਆ ਸੀਗਾ ਇੱਕ ਬਾਲਟੀ ਦੇ ਵਿੱਚ ਤੇ ਜਿਹੜਾ ਉਹਦਾ ਟੋਰਸੋ ਆਪਾਂ ਕਹਿ ਦਿੰਨੇ ਆ ਉਹ ਇੱਕ ਅੱਡ ਜਗ੍ਹਾ ਸੀਗਾ ਤੇ ਉਹ ਇਮੀਡੀਏਟਲੀ ਅਸੀਂ ਫੋਰੈਂਸਿਕ ਟੀਮ ਬੁਲਾ ਕੇ ਉਹਦੀ ਜਾਂਚ ਕਰਵਾਈ ਇਮੀਡੀਏਟਲੀ ਉਸ ਤੋਂ ਬਾਅਦ ਅਸੀਂ ਐਫ ਆਈ ਆਰ ਦੇ ਵਿੱਚ ਮਰਡਰ ਦਾ ਜਿਹੜਾ ਸੈਕਸ਼ਨ ਸੀਗਾ 103 ਬੀ ਐਨ ਐਸ ਲਗਾ ਕੇ ਉਹ ਚ ਵਾਧਾ ਕੀਤਾ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਸੀ ਸੀਸੀਟੀਵੀ ਕੈਮਰਾਜ਼ ਚੈੱਕ ਕੀਤੇ ਤਾਂ ਉਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦਾ ਇੱਕ ਦੋਸਤ ਹੈ ਸੀਗਾ ਜਦੋਂ ਇਹ ਬੰਬੇ ਤੋਂ ਆਂਦਾ ਤਾਂ ਇਮੀਡੀਏਟਲੀ ਆਪਣਾ ਸਮਾਨ ਇਹ ਆਪਣੇ ਦੋ ਆਪਣੇ ਘਰ ਰੱਖਦਾ ਤੇ ਉਸ ਤੋਂ ਬਾਅਦ ਸਿੱਧਾ ਆਪਣੇ ਦੋਸਤ ਕੋਲ ਚਲੇ ਜਾਂਦਾ ਸ਼ਮਸ਼ੀਰ ਜਿਹਦਾ ਨਾਮ ਸ਼ਮਸ਼ੇਰ ਸਿੰਘ ਹੈ ਬੇਸਿਕਲੀ ਜਦੋਂ ਇਹ ਰੇਲਵੇ ਸਟੇਸ਼ਨ ਤੇ ਉਤਰਦਾ ਇਹ ਸ਼ਮਸ਼ੇਰ ਨੂੰ ਕਾਲ ਕਰਦਾ ਇਹ ਪੁਰਾਣੇ ਵਾਕਫ ਸੀਗੇ ਬੇਸਿਕਲੀ ਕਾਫੀ ਸਮੇਂ ਤੋਂ ਇੱਕ ਇਕੱਠੇ ਬੈਠ ਕੇ ਨਸ਼ਾ ਕਰਦੇ ਸੀਗੇ ਤੇ ਕੱਲ ਜਦੋਂ ਇਹਨੇ ਕਾਲ ਕੀਤੀ ਸ਼ਮਸ਼ੇਰ ਨੇ ਇਹਨੂੰ ਰੇਲਵੇ ਸਟੇਸ਼ਨ ਤੋਂ ਪਿੱਕ ਕੀਤਾ ਆਪਣੇ ਮੋਟਰਸਾਈਕਲ ਤੇ ਇਹਦੇ ਘਰ ਲੈ ਕੇ ਗਿਆ ਸਮਾਨ ਛੱਡਿਆ ਤਾਂ ਉਸ ਤੋਂ ਬਾਅਦ ਇਹ ਸ਼ਮਸ਼ੇਰ ਦੇ ਘਰ ਆ ਗਿਆ ਉਸ ਟਾਈਮ ਸ਼ਮਸ਼ੇਰ ਜਿਹੜਾ ਆਪਣੇ ਘਰ ਸੀਗਾ ਕੱਲਾ ਸੀਗਾ ਇਦੀ ਵਾਈਫ ਲੋਕਾਂ ਦੇ ਘਰਾਂ ਵਿੱਚ ਸਫਾਈ ਦਾ ਕੰਮ ਕਰਦੀ ਆ ਉਹ ਉੱਥੇ ਗਈ ਹੋਈ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਬੈਠ ਕੇ ਨਸ਼ਾ ਕੀਤਾ ਦੋਨਾਂ ਨੇ ਉਸ ਤੋਂ ਬਾਅਦ ਆਪਸ ਵਿੱਚ ਇਹਨਾਂ ਦੇ ਲੜਾਈ ਝਗੜਾ ਹੋਇਆ ਤਾਂ ਉਸ ਤੋਂ ਬਾਅਦ ਉਹ ਸ਼ੇਰ ਨੇ ਇਹਨੂੰ ਹਿੱਟ ਕੀਤਾ ਮਾਰਿਆ ਇਹ ਬੇਹੋਸ਼ ਹੋ ਕੇ ਡਿੱ ਗਿਆ ਤੇ ਉਹ ਸ਼ੇਰ ਬੇਸਿਕਲੀ ਕਾਰਪੈਂਟਰ ਦਾ ਕੰਮ ਕਰਦਾ ਤਾਂ ਇਹਦੇ ਕੋਲ ਇੱਕ ਆਰੀ ਸੀਗੀ ਉਹ ਆਰੀ ਦੇ ਨਾਲ ਇਹਨੇ ਇਹਨੂੰ ਹੌਲੀ-ਹੌਲੀ ਜਿਹੜਾ ਕੱਟਣਾ ਸਟਾਰਟ ਕੀਤਾ 2 ਘੰਟੇ ਲਗਾ ਕੇ ਇਹਨੇ ਜਿਹੜਾ 2 2.5 ਘੰਟੇ ਲਾ ਕੇ ਇਹਦੀ ਬਾਡੀ ਨੂੰ 6 ਪਾਰਟਸ ਦੇ ਵਿੱਚ ਕਟਿਆ ਇਹਦੇ ਕੋਲ ਘਰ ਇੱਕ ਬੋਰਾ ਪਿਆ ਸੀਗਾ ਉਹਦੇ ਵਿੱਚ ਬੋਰੇ ਵਿੱਚ ਇਹਦੀ ਬਾਡੀ ਜਿਹੜੀ ਸੀਗੀ ਉਹ ਪਾਈ ਇੱਕ ਤੁਸੀਂ ਬਾਲਟੀ ਦੇਖੀ ਹੋਣੀ ਹੈ ਫੋਟੋ ਸਰਕੂਲੇਟ ਹੋਈ ਸੀਗੀ ਜਿਹਦੇ ਵਿੱਚ ਉਹਦਾ ਹੈੱਡ ਸੀਗਾ ਉਹ ਬਾਲਟੀ ਵੀ ਇਹਦੇ ਕੋਲ ਘਰ ਸੀ ਉਹਦੇ ਵਿੱਚ ਪਾਇਆ ਫਿਰ ਇਹਨੇ ਰਾਤ ਨੂੰ 11 ਵਜੇ ਤੋਂ ਬਾਅਦ ਆਪਣੀ ਵਾਈਫ ਨਾਲ ਮਿਲ ਕੇ ਮੋਟਰਸਾਈਕਲ ਤੇ ਉਹ ਬੋਰੀ ਵਿੱਚ ਜਿਹੜਾ ਤੇ ਟੱਬ ਸੀਗਾ ਉਹਨੂੰ ਲੱਦਿਆ ਤੇ ਜਾ ਕੇ ਇੱਕ ਜਗ੍ਹਾ ਇਹਨਾਂ ਨੇ ਬਾਡੀ विदाउट हेड ਉਹ ਸਾਰਾ ਸਟਿਆ ਉਹਨੂੰ ਉਹਨਾਂ ਨੇ ਜਲਾਉਣ ਦੀ ਕੋਸ਼ਿਸ਼ ਵੀ ਕੀਤੀ ਰਾਤ ਨੂੰ ਲੇਕਿਨ ਪੂਰੀ ਤਰ੍ਹਾਂ ਇਹਨਾਂ ਤੋਂ ਜਲੀ ਨਹੀਂ ਹੈਗੀ ਜਿਹੜਾ ਹੈਡ ਸੀਗਾ ਉਹ ਨੇ 1 ਕਿਲੋਮੀਟਰ ਦੂਰ ਜਾ ਕੇ ਸਟਿਆ ਤਾਂ ਕਿ ਬਾਡੀ ਦੀ ਪਛਾਣ ਨਾ ਹੋ ਸਕੇ ਕਿ ਬਾਡੀ ਅੱਡ ਜਲ ਜਾਵੇ ਤੇ ਹੈਡ ਅੱਡ ਹੋ ਜਾਵੇ ਬਾਡੀ ਦੀ ਪਛਾਣ ਨਾ ਹੋ ਸਕੇ ਤੇ ਮੈਂ ਕਿਸੇ ਤਰੀਕੇ ਨਾਲ ਜਿਹੜੇ ਪੁਲਿਸ ਦੀ ਗ੍ਰਿਫਤ ਤੋਂ ਬਚ ਸਕਾਂ ਸਾਡੇ ਵੱਲੋਂ ਟੀਮਸ ਬਣਾ ਕੇ ਜਿਹੜੇ ਰੇਡ ਕੀਤੀਆਂ ਗਈਆਂ ਤਾਂ ਅਸੀਂ ਇਦੀਆਂ ਲੋਕੇਸ਼ਨਸ ਫੋਰ ਟੈਕਨੀਕਲ ਜਿਹੜੀ ਇੰਟੈਲੀਜੈਂਸ ਹੈਗੀ ਸਾਡੀ ਹਿਊਮਨ ਇੰਟੈਲੀਜੈਂਸ ਹੈਗੀ ਉਹਦੇ ਬੇਸ ਤੇ ਅਸੀਂ ਜਿਹੜਾ ਹੈਗਾ ਦੋਨੋਂ ਸ਼ਮਸ਼ੇਰ ਤੇ ਉਹਦੀ ਵਾਈਫ ਕੁਲਦੀਪੌਰ ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਇਹਨਾਂ ਨੇ ਆਪਣਾ ਜੁਰਮ ਜਿਹੜਾ ਕਬੂਲ ਵੀ ਕਰ ਲਿਆ ਵਜਾ ਰੰਜਿਸ਼ ਲੜਾਈ ਸੀ ਕੋਈ ਚੋਰੀ ਸੀ ਵਜਾ ਰੰਜਿਸ਼ ਲੜਾਈ ਸੀ ਕੋਈ ਚੋਰੀ ਸੀ ਵਜਾ ਰੰਜਿਸ਼ ਦੇਖੋ ਦੋਨਾਂ ਨੇ ਨਸ਼ਾ ਕੀਤਾ ਸੀਗਾ ਇਹ ਆਪਸ ਲੜ ਪਏ ਉਸ ਤੋਂ ਬਾਅਦ ਉਹ ਭੇਹੋਸ਼ ਹੋ ਗਿਆ ਤਾਂ ਉਸ ਤੋਂ ਬਾਅਦ ਇਹਨੇ ਉਹਨੂੰ ਕਟਾ ਨਹੀਂ ਇਹ ਜਿਹੜੀ ਹਾਲੀ ਇਨਵੈਸਟੀਗੇਸ਼ਨ ਕੋਈ ਗੱਲ ਸਮਝ ਨਹੀਂ ਆਈ ਹੈਗੀ ਜੇ ਜਦੋਂ ਇਹਨਾਂ ਦੀ ਲੜਾਈ ਹੋਈ ਹੈ ਜਦੋਂ ਇਹਨਾਂ ਨੇ ਘਰ ਬੈਠ ਕੇ ਨਸ਼ਾ ਕੀਤਾ ਇਨਫੈਕਟ ਇਹਦੀ ਜਿਹੜੀ ਵਾਈਫ ਆ ਉਹ ਕਰ ਨਹੀਂ ਸੀਗੀ ਉਸ ਟਾਈਮ ਸਰ ਨਸ਼ਾ ਜਿਹੜਾ ਸੀ ਉਹਨੇ ਕੀਤਾ ਨਸ਼ਾ ਜੋ ਇਹਦੇ ਦੱਸਣ ਮੁਤਾਬਕ ਹੈਗਾ ਉਹ ਇਹਨਾਂ ਨੇ ਚਿੱਟਾ ਪੀਤਾ ਸੀਗਾ ਤੇ ਲੇਕਿਨ ਅਸੀਂ ਸਾਰਾ ਜਿਹੜਾ ਪੋਸਟਮਾਰਟਮ ਦੇ ਵਿੱਚ ਵੀ ਜਿਹੜਾ ਇਹਦਾ ਮੈਡੀਕਲ ਟੈਸਟ ਵੀ ਕਰਾਵਾਂਗੇ ਕਿਉਂਸ ਉਹਦੇ ਵਿੱਚ ਸਾਰਾ ਇਹ ਡਾਕਟਰ ਐਗਜੈਕਟਲੀ ਆਪਾਂ ਨੂੰ ਦੱਸ ਪਾਣਗੇ ਲੜਾਈ ਦਾ ਕਾਰਨ ਪਲਾਸਾ ਹੈ ਬਈ ਲੜਾਈ ਦਾ ਕਾਰਨ ਆਪਸ ਚ ਤੂਤੂਮੇ ਮੇ ਹੋ ਗਈ ਕੋਈ ਪੁਰਾਣੇ ਪੈਸੇ ਦਾ ਆਪਾਂ ਕਹਿ ਸਕਦੇ ਹਾਂ ਕੋਈ ਲੈਣ ਦੇਣ ਸੀਗਾ ਤੋਂ ਉਸ ਕਰਕੇ ਇਹਨਾਂ ਦਾ ਜਿਹੜਾ ਵਾਈਫ ਦਾ ਵੀ ਵਾਈਫ ਦਾ ਰੋਲ ਇਹ ਹੈ ਕਿ ਜੀ ਵਾਈ ਜਦੋਂ ਇਹਨੇ ਮਾਰਤਾ ਉਸ ਤੋਂ ਬਾਅਦ ਵਾਈਫ ਨੂੰ ਸਾਰਾ ਪਤਾ ਸੀਗਾ ਕਿ ਕਿਵੇਂ ਕਟਿਆ ਗਿਆ ਵਾਈਫ ਨੇ ਉਸ ਵੀ ਹੈਲਪ ਕੀਤੀ ਉਸ ਤੋਂ ਬਾਅਦ ਜਦੋਂ ਬੋਡੀ ਨੂੰ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਵਾਈਫ ਬਾਈਕ ਦੇ ਪਿੱਛੇ ਬੈਠ ਕੇ ਗਈ ਉਹਨੇ ਬੋਰੇ ਨੂੰ ਫੜਿਆ ਤੇ ਬਾਡੀ ਨੂੰ ਡਿਸਪੋਜ਼ ਆਫ ਕੀਤਾ ਹੈ ਚਲ ਉਹ ਐਨਰ ਬਰੂਟੈਲਿਟੀ ਨਹੀਂ ਮਾਰਿਆ ਉਹਨ ਕਟਿਆ ਉਹਨ ਸਿਰਫ ਰੈਸ ਕਰਕੇ ਕਿ ਉਹਨੂੰ ਪੀਸ ਫਰगाने ਕਿ ਅਸੀਂ ਉਹਨੂੰ ਕਿਤੇ ਹੋਰ ਲੈ ਜਾਵਾਂਗੇ ਬਿਲਕੁਲ ਉਹਨੂੰ ਬਰੂਟੈਲਿਟੀ ਦਾ ਕਾਰਨ ਨਹੀਂ ਸੀਗਾ ਕਿ ਈਜ਼ੀਲੀ ਜਿਹੜੀ ਉਹਨੇ ਬਾਡੀ ਉਹਨੂੰ ਇਹ ਲੱਗਿਆ ਕਿ ਜਿਹੜੀ ਬਾਡੀ ਉਹਨੇ ਘਰ ਪਈ ਹੈ ਅਗਰ ਮੈਂ ਇਸੇ ਤਰੀਕੇ ਨਾਲ ਜਾ ਕੇ ਇਹਦੇ ਪਰਿਵਾਰ ਨੂੰ ਦੱਸੂਗਾ ਤਾਂ ਗੱਲ ਸਾਰੀ ਮੇਰੇ ਤੇ ਆਏਗੀ ਕਿ ਪਾਰਟਸ ਚ ਉਹਨੂੰ ਕੱਟ ਕੇ ਬੋਰੇ ਚ ਪਾ ਗਏ ਕਿਤੇ ਹੋਰ ਡਿਸਪੋਜ਼ ਆਫ ਕਰ ਦਈਏ ਕਿਉਂਕਿ ਪਾਰਟਸ ਕੱਟ ਕੇ ਬੋਰੇ ਚ ਪਾਣਾ ਈਜ਼ੀ ਆ ਕੱਲੀ ਬੋਡੀ ਨੂੰ ਲੈ ਕੇ ਜਾਣਾ ਥੋੜਾ ਜਿਹਾ ਡਿਫਿਕਲਟ ਹੋਪੇ ਸਰ ਗੱਲ ਇਹ ਹੋຊਿਆ ਹੋਇਆ ਸੀ ਕਿ ਸਰ ਓਵਰਡੋਜ਼ ਦਾ ਨਹੀਂ ਕਿਤੇ ਹੋਇਆ ਸੀ ਕੁਛ ਇਸ ਤਰ੍ਹਾਂ ਜਿਹੜਾ ਇਹ ਹੈਗਾ ਤੁਸੀਂ ਕਹਿੰਦੇ ਹੋ ਡਰੱਗਸ ਇਹਨਾਂ ਨੇ ਕਿਤੇ ਸੀਗੇ ਓਵਰਡੋਜ਼ ਵਾਲਾ ਹਲੇ ਨਹੀਂ ਲੱਗ ਰਿਹਾ ਹੈਗਾ ਬਾਕੀ ਉਹ ਸਾਰਾ ਪੋਸਟਮਾਰਟਮ ਦਾ ਪਾਰਟ ਹੈ ਜੀ ਅਰੂਪੀ ਦਾ ਵਾਈਫ ਨਾਲ ਵੀ ਹੈਂਦਾ ਹਾਂ ਅਲਹਮਦੁਲਿਲਾਹ ਜੀ ਅਰੂਪੀ ਵਾਈਫ ਉਹਦੀ ਹੋ ਹੈ ਜੀ ਵਾਈਫ ਹੈ ਉਹਦੀ ਅਸਰ ਭੱਜੇ ਜੀ ਜਦੋਂ ਕਰ ਭੱਜ ਰੂਪੀ ਦਾ ਵਾਈਫ ਦਾ ਕਿਹਦੇ ਨਾਲ ਹਸਬੰਡ ਵਾਈਫ ਨੇ ਦੋਨੋਂ ਕਰ ਭੱਜ ਕੇ ਕਿਹੜੀ ਜਗ੍ਹਾ ਰਹਿ ਗਏ ਭੱਜ ਕੇ ਕਿਹੜੀ ਜਗ੍ਹਾ ਰਹਿ ਗਏ ਦੋਨੋਂ ਕਿੱਥੋਂ ਸਰ ਇਹਨਾਂ ਸਿਰਫ ਆਮਨ ਨਰਕੀ ਬਾਹਰ ਆ ਗਿਆ ਇਹ ਬੇਸਿਕਲੀ ਜੀ ਦੇਖੋ ਜੋ ਹਾਲ ਤੱਕ ਸਾਡੀ ਇਨਫੋਰਮੇਸ਼ਨ ਆਈ ਹੈ ਅਗਰ ਉਧਰ ਭਟਕ ਰਹੇ ਸੀਗੇ ਸਾਡੀਆਂ ਸੀ ਇਹਨਾਂ ਦੀ ਇਹ ਬੇਸਿਕਲੀ ਪਿੱਛੋਂ ਅਮ੍ਰਿਤਸਰ ਸਾਈਡ ਤੋਂ ਬਿਲੋਂਗ ਕਰਦਾ ਹੈਗਾ ਹਾਂ ਜਿਹੜਾ ਦੋਸ਼ੀ ਹੈਗਾ ਪਿਛਲੇ ਲੇਕਿਨ 15 ਸਾਲ ਤੋਂ ਉੱਥੇ ਰਹਿ ਰਹੇ ਆ ਸੀਗਾ ਸਾਡੀਆਂ ਟੀਮਸ ਉੱਥੇ ਵੀ ਰੇਡ ਕੀਤੀਆਂ ਨੇ ਸਾਨੂੰ ਫਿਰ ਥੋੜੀ ਜੀ ਇਨਫੋਰਮੇਸ਼ਨ ਉਤੋਂ ਮਿਲੀ ਜਿਹੜੀ ਅਸੀਂ ਇਹਦੀ ਅरेस्ट ਪਾਈ ਹੈ ਇੱਥੇ ਅਨਾਜ ਮੰਡੀ ਦੇ ਨੇੜੇ ਪਾਈ ਸਰ ਇਹ ਕਿਹੜੀ ਆਪਣੀ ਸੀ ਕਿ ਕਰਾਇਤ ਰਿਆ ਸੀ ਇੱਕ ਕਿਰਾਏ ਤੇ ਰਹਿ ਰਿਹਾ ਜੀ ਇੱਕ ਕਮਰੇ ਦੇ ਕੋਲ ਸੀਗਾ ਉਹਦੇ ਵਿੱਚ ਹੀ ਅੰਦਰ ਕਿਚਨ ਬੇਸਿਕਲੀ ਇਹ ਪਿੱਛੋ ਜੀ ਅਮ੍ਰਿਤਸਰ ਮੁਝਿੱਠੇ ਸਾਈਡ ਦਾ ਰਹਿਣ ਵਾਲਾ ਪੰਜ ਜਿਹੜਾ ਯੂਜ਼ ਕੀਤਾ ਆ ਰਹੀ ਬਣਾ ਉਹ ਕਿੱਥੇ ਯੂਜ਼ ਕਰਦਾ ਇੱਕ ਕਾਰਪੈਂਟਰ ਦਾ ਕੰਮ ਕਰਦਾ ਜੀ ਪੰਜ ਜਿਹੜਾ ਆ ਰਹੀ ਯੂਜ਼ ਕੀਤੀ ਹੈ ਉਹ ਕਿੱਥੇ ਹਾਈਡ ਕੀਤੀ ਸੀ ਕਿ ਕਿਥੋਂ ਦੇ ਵੈਪਨ ਇਹ ਜੋ ਵੈਪਨ ਜਿਹੜਾ ਹੈਗਾ ਆਪਣੇ ਕੋਲ ਹੀ ਇਹਦੇ ਕੋਲ ਸੀਗੀ ਜੀ ਆ ਉਹ ਸੀ ਉੱਥੇ ਰਿਕਵਰੀ ਦੀ ਹੈ ਇਲੈਕਟ੍ਰਿਕ ਸੀਗੀ ਹੈ ਜਿਹੜੀ ਦੂਸਰੀ ਹਰ ਨਾਰਮਲ ਨਾਰਮਮਲ ਨਾਰਮਲ ਆ ਰਹੀ ਨਾਰਮਲ ਨਾਰਮਲ ਸਰ ਫੈਮਲੀ ਮੈਂਬਰਸ ਦਾ ਕਹਿਣਾ ਹੈ ਕਿ ਇਹਨਾਂ ਦੇ ਬੱਚਿਆਂ ਨੂੰ ਵੀ ਨਾਮਜ਼ਦ ਕੀਤਾ ਜਾਵੇ। ਦੇਖੋ ਜੇ ਕਿਸੇ ਦਾ ਰੋਲ ਆਇਆ ਜੀ ਹਲੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਬਿਲਕੁਲ ਕਰਾਂਗੇ। ਅਗਰ ਕਿਸੇ ਦਾ ਰੋਲ ਆਇਆ। ਇੱਕ ਹੱਥ ਮਿਸਿੰਗ ਵੀ ਹੈ ਕਹਿੰਦੇ ਹ ਜੀ। ਇੱਕ ਹੱਥ ਜਿਹੜਾ ਹੈ ਇੱਕ ਆਮ ਦੇ ਵਿੱਚੋਂ ਹੱਥ ਮਿਸਿੰਗ ਹੈ ਉਹ ਕੁਝ ਵੀ ਹੋ ਸਕਦਾ ਦੇਖੋ ਅੱਗੇ ਉਹ ਜਾਨਵਰ ਵੀ ਖਾ ਸਕਦਾ ਜਾਂ ਉਹ ਕੱਟ ਕੇ ਕਿਤੇ ਹਲੇ ਹੋ ਸਕਦਾ ਹੈ ਕਿ ਮਿਸਿੰਗਲੇ ਜਾਗਾ। ਜੋ ਇਹਨਾਂ ਦੇ ਦੱਸਣ ਮੁਤਾਬਕ ਬੱਚੇ ਛੱਤ ਦੇ ਉੱਪਰ ਖੇਡ ਰਹੇ ਸੀਗੇ। ਕਿੰਨੇ ਬੱਚੇ ਕਿੱਡੇ ਕਿੱਡੇ ਹੋ? 2 ਬੱਚੇ ਨੇ ਜੀ ਦੋਨੋਂ ਮਾਈਨਰ। ਸਾਰੇ ਕੋ ਸਾਹਮਣੇ ਆਏ ਕਿੰਨੇ ਪੁਰਾਣੇ ਦੋਸਤ ਹੀ ਕਰੋ ਕਿੰਦਾ ਦੋਸਤ ਸਾਹਮਣੇ ਆਏ ਇਸ ਕਾਫੀ ਪੁਰਾਣੇ ਦੋਸਤ ਹੈ ਜੀ ਆਪਾਂ ਕਹਿੰਦੇ ਪੰਜ-ਛੇ ਸਾਲ ਪੁਰਾਣੀ ਦੋਸਤੀ ਹੈ ਪਹਿਲਾਂ ਵੀ ਮਿਲ ਕੇ ਜਿਹੜੇ ਇਕੱਠਾ ਇਹ ਨਸ਼ਾ ਕਰਦੇ ਸੀ ਕਿੰਨੇ ਕਿਲੋਮੀਟਰ ਘੇਰੇ ਦੇ ਵਿੱਚ ਜਿਹੜਾ ਬੋਡੀ પાર્ਕ ਦੀ ਦੇ ਨੇ ਕਿਲਾਈ ਗਿਆ ਇੱਕ ਜਿਹੜਾ ਹੈੱਡ ਹੈਗਾ ਤੇ ਬਾਕੀ ਪਾਰਟs ਇੱਕ ਜਗ੍ਹਾ ਸੀ ਹੈੱਡ ਡਿਫਰੈਂਟ ਜਗ੍ਹਾ ਸੀ ਤਕਰੀਬਨ ਦੋਨਾਂ ਦੇ ਵਿੱਚ 1 ਕਿਲੋਮੀਟਰ ਦਾ ਫਾਸਲਾ ਠੀਕ ਹੈ ਥੈਂਕ ਯੂ ਥੈਂਕ ਯੂ ਬਹੁਤ